ਸਾਡੇ ਪੱਤਰਕਾਰ ਅਰੁਣ ਚੋਪੜਾ ਜਲੰਧਰ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਰੁਣ, ਮੈਂ ਜਾਣਨਾ ਚਾਹੂੰਗਾ ਸ਼ਹਿਰ ਦੇ ਹਾਲਾਤ ਕੀ ਨੇ, ਤੁਸੀਂ ਇਸ ਵਕਤ ਕਿਸ ਏਰੀਏ ਦੇ ਵਿੱਚ ਤਾਇਨਾਤ ਹੋ ਔਰ ਇੱਥੇ ਆਲੇ ਦੁਆਲੇ ਦਾ ਕੀ ਮਾਹੌਲ ਹੈ?
ਇੱਥੇ ਵੱਡਾ ਟੋਆ ਪੈ ਚੁੱਕਾ ਹੈ, ਦੋ ਤੋਂ ਢਾਈ ਫੁੱਟ ਦਾ ਕਹਿ ਸਕਦੇ ਹੋ ਜੋ ਇੱਥੇ ਟੋਆ ਪੈ ਗਿਆ। ਮਿਜ਼ਾਈਲ ਸੀ ਜਾਂ ਡਰੋਨ ਹੈ, ਫਿਲਹਾਲ ਪੁਲਿਸ ਇਸ ਤੇ ਕੁਝ ਵੀ ਬੋਲਣ ਦੀ ਤਿਆਰ ਨਹੀਂ ਹੈ, ਕੋਈ ਜਾਣਕਾਰੀ ਨਹੀਂ ਦੇ ਪਾ ਰਹੇ। ਉਹ ਕਹਿੰਦੇ ਇਸ ਮਾਮਲੇ 'ਚ ਫੌਜ ਐਕਸਪਰਟ ਹੀ ਕੁਝ ਰਾਏ ਦੇ ਸਕਦੇ ਨੇ, ਪਰ ਫਿਲਹਾਲ ਇਹ ਮਲਬਾ ਇੱਥੇ ਖਿਲਰਦਾ ਹੈ। ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਜਿੱਥੇ ਮੈਂ ਮੌਜੂਦ ਹਾਂ ਉਹ ਪਿੰਡ ਨਾਲ ਹੈ, ਨਾਲ ਪਿੰਡ ਹੈ, ਬਸਤੀ ਦਾਨਿਸ਼ਮੰਦਾ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ, ਸ਼ਹਿਰੀ ਏਰੀਆ ਹੈ। ਜਲੰਧਰ ਸ਼ਹਿਰ ਦੀਆਂ ਤਸਵੀਰਾਂ ਮੈਂ ਕਹਿ ਸਕਦਾ ਹਾਂ ਕਿ ਨਾਲ ਪਿੰਡ ਦੀਆਂ ਤੁਹਾਨੂੰ ਸਾਂਝੀਆਂ ਕਰ ਰਿਹਾ। ਫਿਲਹਾਲ ਇਸ ਪਿੰਡ 'ਚ ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਇੱਕ ਜ਼ਬਰਦਸਤ ਬਲਾਸਟ ਹੋਇਆ। ਇਸ ਬਲਾਸਟ ਦੇ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਛੇ ਤੋਂ ਦਸ ਕਿਲੋਮੀਟਰ ਤੱਕ ਦੇ ਇਲਾਕੇ ਦੇ ਵਿੱਚ ਇਸ ਬਲਾਸਟ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਿਵੇਂ ਕਿ ਸਥਾਨਕ ਲੋਕ ਦੱਸਦੇ ਨੇ ਕਿ ਜਦੋਂ ਬਲਾਸਟ ਹੁੰਦਾ ਹੈ ਮੌਕੇ ਤੇ ਧੂੰਆਂ ਹੀ ਧੂੰਆਂ ਸਿਰਫ ਨਜ਼ਰ ਆਉਂਦਾ ਹੈ। ਵੱਡੇ ਪੱਧਰ ਤੇ ਜਦੋਂ ਧਮਾਕੇ ਦੀ ਆਵਾਜ਼ ਆਉਂਦੀ ਹੈ ਤਾਂ ਲੋਕਾਂ 'ਚ ਇੱਕ ਵਾਰ ਤਾਂ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ, ਲੋਕ ਦੂਰੋਂ ਦੂਰੋਂ ਸਿਰਫ ਇਸ ਮਲਬੇ ਨੂੰ ਵੇਖਣ ਲਈ ਆ ਰਹੇ ਨੇ। ਪੁਲਿਸ ਲਗਾਤਾਰ ਇਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਿੱਛੇ ਭੇਜਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਪੁਲਿਸ ਨੂੰ ਸ਼ੱਕ ਹੈ ਕਿ ਇਦਾਂ ਦੀਆਂ ਚੀਜ਼ਾਂ ਤੋਂ ਪਰੇ ਰਹਿਣਾ ਚਾਹੀਦਾ ਕਿ ਜਦੋਂ ਇਦਾਂ ਦੀ ਕੋਈ ਚੀਜ਼ ਡਿੱਗਦੀ ਹੈ ਤਾਂ ਕੋਈ ਜਿੰਦਾ ਵੀ ਹੋ ਸਕਦੀ ਹੈ ਚੀਜ਼, ਉਹ ਦੁਬਾਰਾ ਫਟ ਸਕਦੀ ਹੈ, ਜਿਸ ਦੇ ਕਾਰਨ ਵੱਡਾ ਨੁਕਸਾਨ ਹੋ ਸਕਦਾ ਹੈ। ਫਿਲਹਾਲ ਇਸ ਨੁਕਸਾਨ ਤੋਂ ਤਾਂ ਬਚਾ ਰਿਹਾ।